ਵੀ ਠੀਕ ਠਾਕ ਹੋ?
ਹਾਂਜੀ, ਠੀਕ ਹੈ।
ਜੈ ਗੁਰਦੇਵ।
ਜੈ ਗੁਰਦੇਵ।
ਸਿਹਤਾਂ ਠੀਕ ਹੈ?
ਠੀਕ ਹੈ, ਬਸ ਠੀਕ ਹੈ।
ਹਾਂ ਬੀਬੀ, ਪਤਾ ਲੱਗਾ ਵੀ ਅਹ, ਤੁਹਾ ਤੁਸੀਂ ਪਾਕਿਸਤਾਨ ਦੇ ਵਿੱਚ ਵੀ ਰਹੇ ਹੋ।
ਹਾਂਜੀ।
ਮੈਂ ਕਿਹਾ ਵੀ ਬੀਬੀ ਤੋਂ ਪੁੱਛ ਕੇ ਆਈਏ ਉੱਥੇ ਕਿੱਦਾਂ ਦੇ ਹਾਲਾਤ ਸੀ, ਕਿਸ ਏਰੀਏ 'ਚ ਰਹਿੰਦੇ ਸੀ, ਪਿੰਡ ਦਾ ਨਾਂ ਕੀ ਸੀਗਾ?
ਹਾਂਜੀ। ਹਾਂ, ਪਿੰਡ ਦਾ ਨਾਂ ਇੱਕ ਸੌ ਬੱਤੀ ਸੀਗਾ।
ਅੱਛਾ।
ਲਾਗੇ ਸਾਡੇ ਦੋ ਸੌ ਬੱਤੀ ਸੀ।
ਅੱਛਾ।
ਲਾਗੇ ਕਾਲਾ ਕੱਚੀ ਸੀ।
ਅੱਛਾ।
ਲਾਗੇ ਤੀਹ ਚੱਕ ਸੀ।
ਅੱਛਾ।
ਸਾਡੇ ਸ਼ਹਿਰ ਇੱਦਾਂ ਪੈਂਦਾ ਸੀ ਜਿੱਦਾਂ ਆਪਾਂ ਨੂੰ ਫਗਵਾੜਾ ਆ।
ਅੱਛਾ।
ਜਜਕੋਟ।
ਛੇ ਸੱਤ ਕਿਲੋਮੀਟਰ ਤੇ ਸ਼ਹਿਰ ਪੈਂਦਾ ਸੀ।
ਹਾਂਜੀ। ਹਾਂਜੀ।
ਠੀਕ ਹੈ। ਕਿਹੜਾ ਸ਼ਹਿਰ ਸੀਗਾ, ਕੀ ਨਾਮ ਸ਼ਹਿਰ ਦਾ?
ਜਜਕੋਟ।
ਅੱਛਾ, ਠੀਕ ਹੈ, ਠੀਕ ਹੈ। ਤੇ ਅ, ਜਦੋਂ ਭਾਰਤ ਤੇ ਪਾਕਿਸਤਾਨ ਬਣਿਆ ਹੈਗਾ, ਵੰਡ ਜਦੋਂ ਪਈ ਹੈਗੀ ਆ, ਦੇਸ਼ ਜਦੋਂ ਆਜ਼ਾਦ ਹੋਇਆ, ਉਦੋਂ ਤੁਹਾਡੀ ਕਿੰਨੀ ਉਮਰ ਸੀ ਬੀਬੀ?
ਉਮਰ ਦਸਾਂ ਸਾਲਾਂ ਦੀ ਸੀ, ਦਸਾਂ ਸਾਲਾਂ।
ਹੈਂ? ਦਸ ਸਾਲ ਦੀ ਉਮਰ ਸੀ। ਅੱਛਾ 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 ਅੱਛਾ। ਤੁਸੀਂ ਉੱਥੇ ਪੜ੍ਹਾਈ ਵੀ ਕੀਤੀ?
ਨਹੀਂ, ਉੱਥੇ ਕਿਹੜਾ ਪੜ੍ਹਨ ਦਿੰਦੇ ਸਕੂਲੇ ਸਾਨੂੰ।
ਕਾਹਤੇ? ਨਹੀਂ, ਉਦੋਂ ਅ, ਲੜਕੀਆਂ ਪੜ੍ਹਦੀਆਂ ਨਹੀਂ ਸੀਗੀਆਂ?
ਨਾ ਮੁੰਡਿਆਂ ਨੂੰ ਪੜ੍ਹਾਉਂਦੇ ਸੀ, ਨਾ ਕੁੜੀਆਂ ਨੂੰ ਪੜ੍ਹਾਉਂਦੇ ਸੀ।
ਅੱਛਾ, ਮੁੰਡੇ ਵੀ ਨਹੀਂ ਪੜ੍ਹਦੇ ਸੀ।
ਕੋਈ ਵੀ ਨਹੀਂ ਪੜ੍ਹਦਾ ਸੀ।
ਹਾਂ, ਤੁਹਾਨੂੰ ਉਹ ਚੇਤਾ ਜਦੋਂ ਵੰਡ ਹੋਈ ਹੈ ਵੀ ਤੁਸੀਂ ਜਦੋਂ ਉੱਥੋਂ ਇੱਧਰ ਨੂੰ ਆਏ?
ਹਾਂਜੀ, ਅਸੀਂ ਜਜਕੋਟ ਬਾਰਾਂ ਪਿੰਡ ਜਜਕੋਟ ਇਕੱਠੇ ਹੋਏ ਸੀਗੇ।
ਅੱਛਾ।
ਆਲੇ ਦੁਆਲੇ ਦੇ ਬਾਰਾਂ ਪਿੰਡ ਉੱਥੇ ਸੀਗੇ ਸ਼ਹਿਰ ਵਿੱਚ।
ਹੂੰ ਹੂੰ
ਜਦੋਂ ਫਿਰ ਵੰਡ ਹੋਈ ਉੱਦਾਂ ਹੀ ਤੁਰ ਪਏ ਸਾਰੇ ਸਭ ਕੁਛ ਛੱਡ ਕੇ। ਐਵੇਂ ਥੋੜ੍ਹਾ ਥੋੜ੍ਹਾ ਰਾਸ਼ਨ ਆਪਣਾ ਰੱਖ ਕੇ ਤੁਰ ਪਏ ਖਾਣ ਜੋਗਾ ਬਸ।
ਹੂੰ ਹੂੰ। ਤੇ ਉੱਥੇ ਅ, ਜਿਹੜੀਆਂ ਤੁਹਾਡੀਆਂ ਜ਼ਮੀਨਾਂ ਹੋ ਗਈਆਂ, ਘਰ ਹੋਊਗਾ, ਇੱਦਾਂ ਹੀ ਛੱਡ ਕੇ ਆ ਗਏ?
ਇੱਦਾਂ ਹੀ ਛੱਡ ਕੇ, ਸਭ ਕੁਝ ਉੱਦਾਂ ਹੀ ਛੱਡਿਆ ਹੈ।
ਤੇ ਇੱਥੇ ਤੁਹਾਨੂੰ ਫਿਰ ਅ, ਇੱਥੋਂ ਦੀ ਗੌਰਮੈਂਟ ਨੇ ਜਾਂ ਉਸ ਵੇਲੇ ਦੇ ਹਾਲਾਤਾਂ ਨੇ ਤੁਹਾਨੂੰ ਫਿਰ ਜ਼ਮੀਨ ਘਰ ਦਿੱਤੇ ਸੀਗੇ?
ਨਹੀਂ, ਵੀ ਸਾਡੀ ਜ਼ਮੀਨ ਤਾਂ ਨਾ ਸੀ ਤਾਂ ਸਾਨੂੰ ਘਰ ਮਿਲ ਗਿਆ ਸੀ।
ਘਰ ਮਿਲ ਗਿਆ ਸੀ। ਤੁਹਾਨੂੰ ਚੇਤੇ ਵੀ ਆ ਵੀ ਇਦਾਂ ਦੀ ਉਹ ਹੁੰਦੀ ਸੀ ਜਾਂ ਇਦਾਂ ਦਾ ਹੁੰਦਾ ਸੀਗਾ?
ਹਾਂਜੀ, ਬਾਜ ਵੇਲੇ ਆਉਂਦੀ ਆ ਯਾਦ, ਰਾਤ ਨੂੰ ਸੁੱਤਿਆਂ ਨੂੰ ਸੁਪਨਾ ਆ ਜਾਂਦਾ ਵੀ ਅਸੀਂ ਇੱਥੇ ਖੇਲਦੇ ਸੀਗੇ।
ਯਾਦ ਆਉਂਦੀ ਹੈ। ਹਾਂ, ਤੇ ਉਦਾਂ ਦਾ ਵੀ ਯਾਦ ਹੋਏਗਾ ਵੀ ਇਦਾਂ ਦੇ ਉੱਥੇ ਦਰਖਤ ਸੀਗੇ, ਇਦਾਂ ਦਾ ਸਾਡਾ ਘਰ ਸੀ, ਇਦਾਂ ਦਾ ਵਿਹੜਾ ਸੀ।
ਬੱਚਿਆਂ ਦੀ। ਹਾਂ। ਹਾਂਜੀ, ਬਹੁਤ ਬਹੁਤ ਵਧੀਆ ਸੀ ਸਭ ਕੁਛ।
ਅੱਛਾ, ਉਹ ਅ, ਯਾਦ ਹੈ ਵੀ ਵਿਹੜਾ ਕਿੱਦਾਂ ਦਾ ਸੀ, ਘਰ ਕਿੱਦਾਂ ਦਾ ਸੀਗਾ?
ਘਰ ਉਦੋਂ ਕੱਚੇ ਹੁੰਦੇ ਸੀ।
ਅੱਛਾ।
ਮੂਹਰੇ ਧਾਰੇ ਜਿਹੇ ਛੱਤੇ ਹੁੰਦੇ ਸੀਗੇ।
ਅੱਛਾ।
ਕਾਨਿਆਂ ਦੀ।
ਹਾਂ, ਅੱਛਾ।
ਹਾਂਜੀ।
ਤੇ ਉਹ ਹਾਲੇ ਚੇਤੇ ਆ ਹੈਂ?
ਚੇਤੇ ਹੀ ਆ ਸਭ ਕੁਛ।
ਹਾਂ, ਤੇ ਜਦੋਂ ਤੁਸੀਂ ਗੱਡਿਆਂ ਤੇ ਸਮਾਨ ਰੱਖ ਕੇ ਇੱਧਰ ਨੂੰ ਆਏ ਆ, ਉੱਥੇ ਜਿਹੜੇ ਉੱਥੇ ਰਹਿ ਗਏ ਪਾਕਿਸਤਾਨ ਦੇ ਵਿੱਚ ਜਿਹੜਾ ਮੁਸਲਮ ਭਾਈਚਾਰਾ, ਜਿਨ੍ਹਾਂ ਨਾਲ ਤੁਸੀਂ ਖੇਡੇ ਆ, ਤੁਸੀਂ ਨਿੱਕੇ ਨਿੱਕੇ ਬੱਚੇ ਹੁੰਦੇ, ਤੇ ਉਹ ਰੋਂਦੇ ਸੀ ਤੁਹਾਨੂੰ?
ਹਾਂਜੀ। ਹਾਂਜੀ। ਹਾਂਜੀ।
ਕੀ ਕਹਿੰਦੇ ਸੀਗੇ?
ਉਦੋਂ ਬੱਚਿਆਂ ਨੂੰ ਕੌਣ ਦੇਖਣ ਦਿੰਦਾ ਸੀ?
ਹਾਂ।
ਨੱਠ ਭੱਜ ਤਾਂ ਪਈ ਸੀ, ਆਪੋ ਆਪਣੀ ਲੁਕਦੇ ਸੀਗੇ।
ਅੱਛਾ, ਇੱਦਾਂ ਹੋ ਗਈ ਸੀ ਹੈਂ।
ਹਾਂਜੀ।
ਹਾਂ।
ਜਦੋਂ ਤੁਰੇ ਅਸੀਂ ਜਜਕੋਟੋਂ, ਕੁਛ ਨਹੀਂ ਚੱਕਿਆ ਕਿਸੇ ਨੇ ਵੀ, ਬਾਰਾਂ ਪਿੰਡਾਂ ਦਾ ਸਮਾਨ ਸੀ ਉੱਥੇ, ਬਾਰਾਂ ਪਿੰਡ ਇਕੱਠੇ ਹੋਏ ਸੀਗੇ।
ਅੱਛਾ। ਬਾਰਾਂ ਪਿੰਡ ਇੱਕ ਜਗ੍ਹਾ ਇਕੱਠੇ ਹੋ ਗਏ ਕੈਂਪ ਦੇ ਵਿੱਚ।
ਇਹ ਹਾਂ, ਨਹੀਂ, ਸ਼ਹਿਰ 'ਚ ਇਕੱਠੇ ਹੋਏ ਸੀ।
ਹੂੰ। ਸ਼ਹਿਰ 'ਚ ਇਕੱਠੇ ਹੋ ਗਏ, ਠੀਕ ਹੈ।
ਹਾਂਜੀ।
ਹੂੰ। ਤੇ ਉੱਥੋਂ ਫਿਰ ਗੱਡਿਆਂ ਦੀ ਡਾਰ ਆਈ ਇੱਧਰ ਨੂੰ ਹੈ, ਉਹਦੇ ਵਿੱਚ ਤੁਸੀਂ ਸਮਾਨ ਰੱਖ ਕੇ ਆਏ।
ਹਾਂਜੀ। ਹਾਂਜੀ। ਕੋਈ ਚੱਕਿਆ ਨਹੀਂ, ਬਸ ਇੱਕ ਇੱਕ ਬੋਰੀ ਆਟੇ ਦੀ ਰੱਖ ਲਈ ਪਿਆ ਕੇ, ਵੀਹ ਵੀਹ ਕਿੱਲੋ ਛੋਲੇ ਬਣਾ ਕੇ ਰੱਖ ਲਏ, ਵੀਹ ਵੀਹ ਕਿੱਲੋ ਕਣਕ ਬਣਾ ਕੇ ਰੱਖ ਲਈ, ਮਰੂੰਡਾ ਬਣਾ ਕੇ ਵੀ ਨਿਆਣੇ ਕਿਤੇ ਭੁੱਖ ਲੱਗੂ ਤਾਂ ਖਾ ਕੇ ਪਾਣੀ ਪੀ ਲੈਣਗੇ।
ਕਿੰਨੇ ਦਿਨਾਂ 'ਚ ਪਹੁੰਚੇ ਸੀ ਤੁਸੀਂ ਇੱਥੇ?
ਦੋ ਤਿੰਨਾਂ ਮਹੀਨਿਆਂ 'ਚ।
ਦੋ ਤਿੰਨ ਮਹੀਨੇ ਲੱਗੇ ਸੀ ਗੱਡੇ ਤੇ।
ਹਾਂਜੀ। ਗੱਡਿਆਂ 'ਤੇ, ਗੱਡੇ ਕਿਤੇ ਇੱਕ ਸੀਗੇ, ਬਹੁਤ ਸੀ।
ਹਾਂ। ਹਾਂ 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 ਹਾਂ।
ਹਾਂ।
ਤੇ ਦੇਖ ਲਓ ਕਿੱਦਾਂ ਦਾ ਉਸ ਵੇਲੇ ਤੁਸੀਂ ਉੱਥੋਂ ਇੱਧਰ ਨੂੰ ਆਉਂਦੇ ਸੀ, ਇੱਥੋਂ ਲੋਕ ਉੱਧਰ ਨੂੰ ਵੀ ਜਾਂਦੇ ਸੀਗੇ?
ਨਹੀਂ ਜੀ, ਉਧਰ ਨੂੰ ਕਿਹਨੇ ਜਾਣਾ, ਮੁਸਲਮਾਨ ਜਾਂਦੇ ਸੀ, ਉਹ ਹੋਰ ਹੋਰ ਸੜਕ ਸੀਗੀ।
ਅੱਛਾ, ਜਿਹੜੇ ਇੱਥੇ ਮੁਸਲਿਮ ਭਾਈਚਾਰਾ ਸੀਗਾ ਉਹਨਾਂ ਨੂੰ ਜਾਣ ਦੇ ਵਾਸਤੇ ਰਸਤਾ ਹੋਰ ਸੀ।
ਹਾਂ।
ਹੂੰ। ਇੱਦਾਂ ਵੀ ਆ ਵੀ ਜਿਹੜੀਆਂ ਤੁਹਾਡੇ ਨਾਲ ਸਹੇਲੀਆਂ ਸੀਗੀਆਂ ਤੁਹਾਡੇ, ਜਿਨ੍ਹਾਂ ਨੂੰ ਤੁਸੀਂ ਛੱਡ ਕੇ ਆਏ ਆ, ਉਹਨਾਂ ਦੇ ਨਾਮ ਵੀ ਕੁਝ ਚੇਤੇ ਹੈਗੇ ਆ?
ਹਮ, ਨਹੀਂ, ਨਾਂ ਨਹੀਂ ਹੁਣ ਚੇਤੇ, ਚਿਰ ਦੀਆਂ ਗੱਲਾਂ ਆ ਹੁਣ।
ਹਾਂ। ਚਿਰ ਦੀਆਂ ਚੇਤਾ ਭੁੱਲ ਗਿਆ ਹੈ।
ਹਾਂ ਹਾਂ। ਇੱਦਾਂ ਦੇ ਮਾਹੌਲ ਸੀ ਭਈ ਮਾਵਾਂ ਨੂੰ ਪੁੱਤ ਨਹੀਂ ਪਛਾਣੇ ਤਾਂ ਪੁੱਤਾਂ ਨੂੰ ਮਾਵਾਂ ਨਹੀਂ ਪਛਾਣੀਆਂ।
ਹਾਂ। ਹਾਂ, ਆਪੋ ਧਾਪੇ ਗਈ।
ਆਪ ਤਾਂ ਇੱਕ ਮੇਰੇ ਵਰਗੀ ਅੰਨੀ ਸੀ ਬੁੜੀ, ਉਹਦੇ ਸੱਤ ਪੁੱਤ ਸੀਗੇ ਮੇਰੇ, ਜਿੱਦਾਂ ਹੁਣ ਮੇਰੇ ਛੇ ਆ। ਉਹਨੇ ਕੀ ਕੀਤਾ, ਰੋਟੀਆਂ ਪਕਾਈਆਂ ਇੰਨੀਆਂ ਬੜੀਆਂ ਮਾਂ ਲਈ, ਪਾਣੀ ਦੀ ਬਾਲਟੀ ਭਰੀ ਮੂਹਰੇ ਰੱਖ ਦਿੱਤੀ। ਲੈ ਕਹਿੰਦੇ ਮਾਂ ਰੋਟੀ ਖਾ ਕੇ ਪਾਣੀ ਪੀ ਲਿਆ ਕਰੀ। ਉੱਥੇ ਹੀ ਛੱਡ ਕੇ ਬਾਹਰ ਗਏ, ਉੱਥੇ ਛੱਡ ਕੇ ਆ ਗਏ।
ਉਸ ਮਾਤਾ ਨੂੰ ਉੱਥੇ ਹੀ ਛੱਡ ਕੇ ਆ ਗਏ।
ਬੈਠੀ ਰੋਡ ਤੇ ਦੁਹਾਈ ਪਾਉਂਦੀ ਆ। ਮੈਂ ਪੁੱਤੋ ਸੱਤਾਂ ਪੁੱਤਾਂ ਦੀ ਮਾਂ, ਮੈਨੂੰ ਸੱਤੇ ਹੀ ਛੱਡ ਗਏ। ਉਹ ਵੀ ਸਾਡੇ ਪਿੰਡ ਦਾ ਜਵਾਈ ਸੀਗਾ, ਇੱਧਰ ਕਾਲੇ ਬੱਕਰੇ ਕੋਲ ਰਸੂਲਪੁਰ, ਉੱਧਰ ਸਾਡੀ ਵੱਲ। ਤਾਂ ਉਹ ਉਹ ਫਿਰ ਉਹਦੀ ਮਾਂ ਨਹੀਂ ਬੈਠੀ ਸੀਗੀ, ਉਹਨ ਚੱਕ ਕੇ ਝਾੜ ਕੇ ਆਪਣੇ ਗੱਡੇ ਤੇ ਬਹਾਲ ਲਈ।
ਅੱਛਾ।
ਲੈ ਕਹਿੰਦਾ ਮਾਂ ਜਿੱਥੇ ਮੇਰੀ ਮਾਂ ਬੈਠੀ ਉੱਥੇ ਤੂੰ ਬਹਿ ਜਾ।
ਮਾਂ ਦੇ ਨਾਲ ਬਹਿ ਜਾ ਤੂੰ।
ਮਾਂ ਬਹਿ ਜਾ।
ਅੱਛਾ।
ਦੱਸੋ ਵੀ ਉਹਨੂੰ ਉਹ ਜੰਮਿਆ ਸੀ ਕਿ ਉਹਨੂੰ ਉਹ ਜੰਮੇ ਸੀਗੇ।
ਹਾਂ। ਬਿਲਕੁਲ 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 ਬਿਲਕੁਲ।
ਹਾਂ।
ਤੇ ਇੱਥੇ ਤੁਸੀਂ ਜਦੋਂ ਪਾਕਿਸਤਾਨ ਜਦੋਂ ਬਣ ਗਿਆ, ਇਸ ਭਾਰਤ ਦੇ ਏਰੀਏ ਦੇ ਵਿੱਚ ਆਏ, ਫਿਰ ਤੁਸੀਂ ਕਿੱਥੇ ਆ ਕੇ ਰੁਕੇ ਸੀਗੇ?
ਸਾਨੂੰ ਖੇਮਕਰਨੋਂ ਖੇਮਕਰਨ ਆਪਣਾ ਮੁਲਕ ਵੀ ਮੁਲਕ ਆ ਗਿਆ। ਬਲੋਚ ਪਰੇ ਨਾ ਸੀ ਹੋਣ ਦਿੰਦੇ, ਏਦਾਂ ਪਰੇ ਉਹਦੇ ਬਲੋਚ ਜਰਾ ਨਾ ਸੀ ਲੀਕ ਟੱਪਣ ਦਿੰਦੇ। ਫਿਰ ਆਪਣੇ ਇੱਧਰਲੇ ਗੋਰਖੇ ਆ ਗਏ। ਫਿਰ ਅਮਨ ਚੈਨ ਨਾਲ ਦੁਨੀਆ ਆਪੋ ਆਪਣੀ ਥਾਈਂ ਚਲੀ ਗਈ। ਹਾਂ, ਸਾਡੇ ਤਾਂ ਫਿਰ ਮੇਰੇ ਪੇਕੇ ਤਾਂ ਫਿਰ ਆਉਂਦੇ ਹੀ ਉੱਧਰੇ ਬਹਿ ਗਏ ਸ਼ਾਮ ਚੁਰਾਸੀ,
ਹੂੰ।
ਉੱਧਰੇ ਹੀ ਆ।
ਅੱਛਾ, ਸ਼ਾਮ ਚੁਰਾਸੀ।
ਹਾਂਜੀ,
ਤੇ ਇੱਥੇ ਫਿਰ ਤੁਸੀਂ ਪੱਦੀ ਖਾਲਸਾ ਕਦੋਂ ਵਸੇ?
ਮੇਰਾ ਫਿਰ ਉਦੋਂ ਵਿਆਹ ਕਰ ਦਿੱਤਾ ਸੀਗਾ ਆ ਕੇ ਉੱਧਰੋਂ, ਤਾਂ ਫਿਰ ਸੱਤੀ ਸਾਲ ਦੀ ਮੈਂ ਇੱਥੇ ਆਈ ਸੀ।
ਅੱਛਾ, ਸੱਤ ਸਾਲ ਬਾਅਦ ਤੁਹਾਡਾ ਵਿਆਹ, ਤੁਸੀਂ ਫਿਰ ਇੱਥੇ ਵਿਆਹ ਹੋ ਕੇ ਆਏ?
ਹਾਂ, ਵਿਆਹ ਹੋ ਕੇ ਆਈ ਇੱਥੇ ਮੈਂ।
ਹਾਂ, ਹੁਣ ਤੁਹਾਨੂੰ ਉਹਨਾਂ ਦੀ ਯਾਦ ਆਉਂਦੀ ਆ?
ਹਾਂ, ਯਾਦ ਤਾਂ ਆਉਂਦੀ ਆ, ਹੁਣ ਕੀ ਕਰੀਏ,
ਹਾਂ, ਜਿਹੜੇ ਉਸ ਵੇਲੇ ਦੇ ਬਣੇ ਪਾਕਿਸਤਾਨ ਚੋਂ ਜਦੋਂ ਤੁਸੀਂ ਇੱਥੇ ਆਏ ਸੀ, ਤੁਹਾਡੇ ਨਾਲ ਦੇ ਬਜ਼ੁਰਗ ਹੋਰ ਵੀ ਹੈਗੇ ਨੇ?
ਕੀ ਕੀ ਕਰ ਸਕਦੇ ਹਾਂ। ਹਾਂ, ਨਹੀਂ ਹੁਣ ਹੈ ਨਹੀਂ ਕੋਈ ਵੀ, ਸਾਰੇ ਹੋ ਗਏ।
ਰੱਬ ਨੂੰ ਪਿਆਰੇ ਹੋ ਗਏ। ਅੱਛਾ।
ਹਾਂ, ਸਾਰੇ ਹੀ ਭਰਾ ਭੈਣਾਂ ਮਾਪੇ ਸਭ ਨੱਠ ਗਏ।
ਹਾਂ ਹਾਂ। ਜਿੱਥੇ ਉਸ ਵੇਲੇ ਭਾਰਤ ਦੇਸ਼ ਆਜ਼ਾਦ ਆਜ਼ਾਦ ਹੋਇਆ ਸੀ, ਆਜ਼ਾਦੀ ਦੀ ਖੁਸ਼ੀ ਸੀ, ਉੱਥੇ ਹੋਏ ਬਟਵਾਰੇ ਦਾ ਜਿਹੜਾ ਉਹ ਦੁੱਖ ਵੀ ਸੀਗਾ।
ਹਾਂ, ਦੁੱਖ ਬਹੁਤ ਲੱਗਾ। ਉੱਥੇ ਤਾਂ ਏਦਾਂ ਲਾਈਨਾਂ ਦਸਾਂ ਦਸਾਂ ਵੀਹਾਂ ਵੀਹਾਂ ਖੇਤਾਂ ਨੂੰ ਨਰਮਿਆਂ ਦੀਆਂ ਬੀਜੀਆਂ ਹੁੰਦੀਆਂ ਸੀਗੀਆਂ, ਬੁੜੀਆਂ ਚੁਗਣ ਜਾਣਾ ਇਕੱਠੀਆਂ ਹੋ ਕੇ ਸਾਰੀਆਂ।
ਹੂੰ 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 ਹੂੰ। ਤੇ ਇੱਥੇ ਫਿਰ ਤੁਹਾਡਾ ਪਰਿਵਾਰ ਜਿਹੜਾ ਆ, ਕਿੰਨੇ ਪੁੱਤ ਨੇ ਤੁਹਾਡੇ?
ਮੇਰੇ ਪੁੱਤ ਸੁੱਖ ਨਾਲ ਛੇ ਆ।
ਛੇ ਆ, ਠੀਕ ਹੈ।
ਹਾਂਜੀ, ਉਹ ਫੌਜੀ ਖਾਲਸਾ ਰਹਿੰਦੇ ਆ।
ਠੀਕ ਹੈ, ਠੀਕ ਹੈ। ਸਾਰੇ ਪੱਦੀ ਖਾਲਸਾ ਰਹਿੰਦੇ ਆ।
ਹਾਂਜੀ, ਇਹ ਇਕੱਲਾ ਹੀ ਇੱਥੇ ਰਹਿੰਦਾ ਹੈ।
ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ,
ਤੇ ਪਾਕਿਸਤਾਨ ਦੀ ਹੋਰ ਕੋਈ ਘਟਨਾ ਇਦਾਂ ਦੀ ਜਿਹੜੀ ਤੁਹਾਨੂੰ ਚੇਤੇ ਹੋਵੇ?
ਹੋਰ ਤਾਂ ਹੁਣ ਕੋਈ ਨਹੀਂ ਚੇਤੇ, ਬਸ ਇੰਨੀਆਂ ਕੁ ਚੇਤੇ ਸੀਗੀਆਂ।
ਹਾਂ, ਅੱਛਾ ਅੱਛਾ।
ਹਾਂ,
ਤੇ ਉਹ ਚਿਹਰੇ ਹੁਣ ਤੁਹਾਨੂੰ ਚੇਤਾ ਭੁੱਲ ਗਿਆ ਜਿਨ੍ਹਾਂ ਦੇ ਨਾਲ ਤੁਸੀਂ ਟਾਈਮ ਬਤੀਤ ਕੀਤਾ, ਤੁਸੀਂ ਇਕੱਠੇ ਖੇਡੇ?
ਚਿਹਰਿਆਂ ਦਾ ਚੇਤਾ ਤਾਂ ਨਹੀਂ ਭੁੱਲਦਾ ਹੁਣ।
ਹੈਗੇ ਚੇਤੇ ਆ?
ਹੁਣ ਫਿਰ ਜਿਹਦੇ ਥੋੜ੍ਹਾ ਆ ਵੀ ਕਿੱਥੇ ਹੈਗੇ ਆ।
ਨਹੀਂ, ਦਿਮਾਗ ਦੇ ਵਿੱਚ ਆਉਂਦੇ ਆ।
ਹਾਂ, ਦਿਮਾਗ 'ਚ ਤਾਂ ਆਉਂਦੇ ਹੀ ਆ। ਹਾਂ,
ਹਾਂ, ਉੱਥੇ ਕਿੱਦਾਂ ਦਾ ਪਹਿਰਾਵਾ ਹੁੰਦਾ ਸੀ ਜਦੋਂ ਤੁਸੀਂ ਉਸ ਏਰੀਏ 'ਚ ਰਹਿੰਦੇ ਸੀ?
ਚੰਗਾ ਸੀਗਾ, ਬਹੁਤ ਵਧੀਆ ਸੀ।
ਨਹੀਂ, ਇਦਾਂ ਦੇ ਇਦਾਂ ਦੇ ਹੀ ਸੂਟ ਪਾਉਂਦੇ ਸੀ?
ਹਾਂ, ਸੂਟ ਇੱਦਾਂ ਦੇ ਪਾਉਂਦੇ ਸੀ ਪਹਿਲਾਂ ਤੋਂ ਹੀ।
ਓਕੇ। ਤੇ ਜਿਹੜੇ ਉੱਥੇ ਪਾਕਿਸਤਾਨੀ ਜੇ ਜਿਹੜੇ ਮੁਸਲਮ ਭਾਈਚਾਰੇ ਦੇ ਲੋਕ ਸੀ ਉਹ?
ਉਹ ਵੀ ਇੱਦਾਂ ਹੀ ਸੂਟ ਪਾਉਂਦੇ ਸੀ,
ਅੱਛਾ, ਉਹ ਵੀ ਇਦਾਂ ਦੀ ਪਾਉਂਦੇ ਸੀ।
ਇੱਦਾਂ ਹੀ ਇੱਦਾਂ ਦੇ ਪਾਉਂਦੇ ਸਾਰੇ।
ਹਾਂ, ਅੱਛਾ। ਦੇਖ ਲਓ, ਇਨਸਾਨ ਤੇ ਇਨਸਾਨ ਦੇ ਵਿੱਚ ਕਿੱਦਾਂ ਫੁੱਟ ਪਾਈ ਹੈ ਉਸ ਵੇਲੇ ਦੇ ਲੀਡਰਾਂ ਨੇ, ਧਰਮ ਦੇ ਠੇਕੇਦਾਰਾਂ ਨੇ।
ਬਿਲਕੁਲ। ਹਮ,
ਤੇ ਇਨਸਾਨ ਨੂੰ ਇਨਸਾਨ ਤੋਂ ਵੱਖ ਕਰਕੇ ਰੱਖ ਦਿੱਤਾ।
ਕੱਲੇ ਕੱਲੇ ਕਰ ਦਿੱਤੇ।
ਦੇਸ਼ ਭਗਤਾਂ ਨੇ ਲੜਾਈ ਲੜੀ ਤਾਂ ਆਜ਼ਾਦੀ ਲਈ ਸੀਗੀ, ਪਰ ਬਹੁਤਿਆਂ ਨੂੰ ਉਜਾੜਾ ਕਰ ਦਿੱਤਾ।
ਹੂੰ। ਬਿਲਕੁਲ।
ਤੇ ਉਹ ਲੋਕਾਂ ਲਈ ਆਜ਼ਾਦੀ ਥੋੜ੍ਹੀ ਆ ਜਿਹੜੇ ਲੋਕ ਚਾਹੇ ਇੱਧਰੋਂ ਉੱਜੜ ਕੇ ਗਏ ਤੇ ਚਾਹੇ ਉੱਧਰੋਂ ਉੱਜੜ ਕੇ ਆਏ ਆ।
ਹੂੰ। ਇੱਕ ਬੁੜੀ ਬੁੜਾ ਸੀ ਸਾਡੇ ਲਾਗੇ ਬਹਿੰਦੇ, ਉਹ ਚੱਲੇ, ਸਾਡਾ ਵੀ ਸਮਾਨ ਉਸੇ ਲੱਦਣ ਲੱਗ ਪਏ।
ਅੱਛਾ। ਅੱਛਾ।
ਤੀਹ ਚੱਕ ਨੂੰ ਜਾਣਾ ਸੀ ਉਹਨੀ।
ਅੱਛਾ।
ਤਾਂ ਉਹ ਕਹਿੰਦੇ ਭਈ ਸਾਡੇ ਨਾਲ ਹੀ ਚੱਲ ਚੱਲੋ। ਉਹ ਜੇ ਜਿਹਨਾਂ ਜਿਹੜੇ ਸਾਡੇ ਲਾਗੇ ਜੱਟ ਸੀਗੇ, ਉਹ ਕਹਿੰਦੇ ਅਸੀਂ ਨਹੀਂ ਜਾਣ ਦੇਣਾ।
ਅੱਛਾ।
ਉਹਨੇ ਸਾਡਾ ਸਮਾਨ ਲਾਹ ਲਿਆ। ਉਹ ਚੱਲ ਗਏ ਬੁੜੀ ਬੁੜਾ, ਉਹਨਾਂ ਨੂੰ ਵਾਟੇ ਹੀ ਮਾਰ ਦਿੱਤਾ।
ਅੱਛਾ। ਹਾਂ, ਉੱਥੇ ਮਾਰ ਦਿੱਤਾ ਸੀ ਹੈਂ।
ਇੱਦਾਂ ਦੇ ਮਾਹੌਲ ਸੀਗੇ। ਮਾਰ
ਅੱਛਾ, ਉਹਨਾਂ ਤੋਂ ਇਲਾਵਾ ਹੋਰ ਵੀ ਇੱਦਾਂ ਦੀਆਂ ਘਟਨਾਵਾਂ ਜਿਨ੍ਹਾਂ ਦਾ ਕਤਲੇਆਮ ਕੀਤਾ ਹੋ ਸਕਦਾ?
ਬਹੁਤ ਹੋਇਆ।
ਅੱਛਾ, ਕਿੱਦਾਂ ਦਾ ਕਿੱਦਾਂ ਕਤਲੇਆਮ ਕੀਤਾ ਸੀ ਜੇ ਤੁਹਾਨੂੰ ਪਤਾ ਹੋਵੇ?
ਹੂੰ। ਹੂੰ। ਇੱਦਾਂ ਹੀ ਜੋ ਜਿਹੜਾ ਹੱਥ ਆਉਂਦਾ ਸੀ ਉਹਨੂੰ ਮਾਰੀ ਜਾਂਦੇ ਸੀਗੇ।
ਕਾਹਦੇ ਨਾਲ ਮਾਰਦੇ ਸੀਗੇ?
ਹੁਣ ਇੱਦਾਂ ਤਾਂ ਮੈਨੂੰ ਪਤਾ ਨਹੀਂ ਕਾਹਦੇ ਨਾਲ ਮਾਰਦੇ ਸੀ।
ਨਹੀਂ, ਹਥਿਆਰ ਮਤਲਬ?
ਹਾਂ, ਵੱਢ ਕੇ ਹੀ ਮਾਰਦੇ ਸੀ।
ਹਾਂ, ਕਿਰਪਾਨਾਂ ਵਰਛਿਆਂ ਦੇ ਨਾਲ ਹੈ।
ਹਾਂ।
ਹਾਂ, ਨਹੀਂ, ਉਹ ਜਿਹੜਾ ਕਿਰਪਾਨਾਂ ਵਰਛਿਆਂ ਦੇ ਨਾਲ ਵੱਢ ਵਢਾਂਗਾ ਜਿਹੜਾ ਕਰਦੇ ਸੀ, ਉਹ ਧਰਮ ਨੂੰ ਲੈ ਕੇ ਸੀਗਾ ਵੀ ਅਸੀਂ ਬਈ ਇੱਦਾਂ ਤੇ ਅਸੀਂ ਇੱਦਾਂ?
ਹੂੰ। ਉਹ ਕਹਿੰਦੇ ਸੀ ਸਭ ਕੁਛ ਲੈਣਾ।
ਕੌਣ?
ਮੁਸਲਮਾਨ।
ਹਾਂ, ਉਹੀ ਫਿਰ ਧਰਮਾਂ ਨੂੰ ਲੈ ਕੇ ਹੋ ਗਿਆ ਨਾ।
ਹਾਂ।
ਹੂੰ। ਤੇ ਧਰਮਾਂ ਦੀ ਕੱਟੜਤਾ ਦੇ ਨਾਲ ਜਿੱਥੇ ਦੇਸ਼ ਨੂੰ ਆਜ਼ਾ ਆਜ਼ਾਦੀ ਦੇ ਲਈ ਦੇਸ਼ ਭਗਤਾਂ ਨੇ ਕੁਰਬਾਨੀ ਕੀਤੀ ਸੀ, ਕਿਉਂ ਬੀਬੀ, ਹਨਾ, ਕੁਰਬਾਨੀ ਕੀਤੀ ਸੀ, ਉੱਥੇ ਹੀ ਦੇਖੋ ਉਸ ਦਾ ਜਿਹੜਾ ਪਰਿਵਾਰਾਂ ਦੇ ਵਿਛੋੜੇ ਪੈ ਕੇ ਵੀ ਉਹਦਾ ਜਿਹੜਾ ਮੁੱਲ ਤਾਰਨਾ ਪਿਆ।
ਹੂੰ। ਹਾਂਜੀ। ਹੂੰ, ਬਿਲਕੁਲ।
ਉਸ ਵੇਲੇ ਦੇ ਮਾੜੇ ਲੀਡਰਾਂ ਦੀ ਸੋਚ ਨੇ ਕਿੱਦਾਂ ਬਟਵਾਰਾ ਕੀਤਾ ਤੇ ਕਿੱਦਾਂ ਦੇਸ਼ ਭਗਤਾਂ ਨੇ ਥੋੜ੍ਹੀ ਜਿਹੜਾ ਉਹ ਮੰਗਿਆ ਸੀਗਾ ਵੀ ਪਾਕਿਸਤਾਨ ਤੇ ਭਾਰਤ ਵੱਖਰਾ ਵੱਖਰਾ ਹੋਵੇ।
ਹੂੰ। ਹਾਂ। ਹੂੰ।
ਉਹਨਾਂ ਨੇ ਤਾਂ ਗੋਰਿਆਂ ਤੋਂ ਆਜ਼ਾਦੀ ਮੰਗੀ ਸੀ।
ਕੱਲੇ ਕੱਲੇ ਕਰ ਦਿੱਤੇ।
ਕੱਲੇ ਕੱਲੇ ਕਰਤੇ, ਹਨਾ। ਤੇ ਹੋਰ ਕੀ ਚੇਤਾ ਆਉਂਦਾ ਤੁਹਾਨੂੰ ਉੱਥੋਂ ਦਾ, ਪਾਕਿਸਤਾਨ ਦਾ ਅੱਜ?
ਹੋਰ ਨਹੀਂ ਚੇਤਾ ਹੁਣ ਮੈਨੂੰ ਕੋਈ ਵੀ ਆ।
ਹਾਂ।
ਬਸ।
ਅੱਛਾ, ਉੱਥੇ ਨਾਮ ਕੀ ਸੀ ਤੁਹਾਡਾ?
ਮੇਰਾ ਨਾਮ ਦੇਬੋ ਸੀਗਾ।
ਉੱਥੇ ਵੀ ਦੇਬੋ ਸੀ?
ਹਾਂ, ਇੱਥੇ ਵੀ ਦੇਬੋ ਹੀ ਆ।
ਇੱਥੇ ਵੀ ਦੇਬੋ ਤੇ ਸਹੁਰੀਂ ਆ ਕੇ ਵੀ ਦੇਬੋ ਹੈ।
ਹਾਂ।
ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂ।
ਤੇ ਵਿਆਹ ਤੁਹਾਡਾ ਫਿਰ ਬਾਅਦ ਦੇ ਵਿੱਚ ਹੋਇਆ ਇੱਥੇ ਆ ਕੇ ਨਾ?
ਹਾਂ।
ਹਾਂ, ਤੇ ਠੀਕ ਹੈ ਬੀਬੀ, ਹੈਂ, ਚੰਗਾ ਲੱਗਿਆ ਤੁਹਾਡੇ ਨਾਲ ਗੱਲਾਂ ਬਾਤਾਂ ਕਰਕੇ, ਹੈਂ।
ਚੰਗਾ ਪੁੱਤ।
ਠੀਕ ਹੈ ਜੀ।